ਹੈਲੋ ਜੀ, welcome my YT family, Deol cooking channel ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਗਰਮੀ ਬਹੁਤ ਹੀ ਜ਼ਿਆਦਾ ਹੋ ਗਈ, ਗਰਮੀ ਨੇ ਤਾਂ ਵੱਟ ਕੱਢੇ ਪਏ ਆ ਤੇ ਮੀਂਹ ਦਾ ਕੋਈ ਨਾਂ ਨਿਸ਼ਾਨ ਨਹੀਂ ਹੈਗਾ ਹਜੇ ਪੰਜਾਬ 'ਚ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਠੰਡਾ ਠੰਡਾ ਪੁਦੀਨੇ ਵਾਲਾ ਸਰਬਤ। ਆਹ ਪੁਦੀਨਾ ਗਾ, ਦੋ ਨਿੰਬੂ ਲਏ ਨੇ ਅਸੀਂ, ਤੇ ਇਹ ਤੁਸੀਂ ਗਰਮੀ 'ਚ ਬਣਾ ਕੇ ਪੀਓ, ਬੱਚਿਆਂ ਨੂੰ ਪਿਲਾਓ, ਗਰਮੀ ਤੋਂ ਵਧੀਆ ਰਾਹਤ ਮਿਲਦੀ ਇਹਦੇ ਨਾਲ। ਤੇ ਅਸੀਂ ਪੁਦੀਨਾ ਲਿਆ ਥੋੜਾ ਜਿਹਾ, ਤਕਰੀਬਨ ਇਹ ਇੱਕ ਮੁੱਠੀ ਪੁਦੀਨਾ ਹੈਗਾ। ਇਹਨੂੰ ਅਸੀਂ ਧੋ ਲਿਆ ਚੰਗੀ ਤਰ੍ਹਾਂ। ਤੇ ਆਹ ਅਸੀਂ ਦੋ ਨਿੰਬੂ ਲਏ ਨੇ ਤੇ ਨਿੰਬੂਆਂ ਦਾ ਵੀ ਅਸੀਂ ਰਸ ਕੱਢ ਲਾਂਗੇ। ਤੇ ਆਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਜਿਹੜੇ ਚੈਨਲ ਤੇ ਪਹਿਲੀ ਵਾਰ ਆਏ ਨੇ, ਸਬਸਕ੍ਰਾਈਬ ਕਰ ਦਿਓ, ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਰ ਦਿਓ। ਤੇ ਅਸੀਂ ਮਿਕਸੀ ਦਾ ਕੱਪ ਲਿਆ ਗਾ ਆਹ, ਤੇ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਪੁਦੀਨਾ। ਪੁਦੀਨਾ ਪਾ ਦਾਂਗੇ ਇਹਦੇ 'ਚ ਤੇ ਨਿੰਬੂਆਂ ਦਾ ਅਸੀਂ ਰਸ ਕੱਢ ਲਾਂਗੇ। ਤੇ ਲਓ ਜੀ, ਪੁਦੀਨਾ ਅਸੀਂ ਪਾਤਾ ਇਹਦੇ ਵਿੱਚ ਤੇ ਚੀਨੀ ਪਾ ਦਾਂਗੇ ਵਿੱਚ, 5-6 ਚਮਚ ਨੇ ਚੀਨੀ। ਤੇ ਥੋੜਾ ਜਿਹਾ ਅਸੀਂ ਪਾਵਾਂਗੇ ਨਮਕ। ਨਮਕ ਤੁਸੀਂ ਕਾਲਾ ਵੀ ਲੈ ਸਕਦੇ ਹੋ, ਇਹ ਅਸੀਂ ਵਾਈਟ ਨਮਕ ਲੈ ਰਹੇ ਹਾਂ। ਇਹਦਾ ਅਸੀਂ ਬਿਲਕੁਲ ਬਰੀਕ ਪੇਸਟ ਬਣਾਵਾਂਗੇ ਮਿਕਸੀ ਦੇ ਵਿੱਚ, ਪੁਦੀਨਾ, ਚੀਨੀ ਤੇ ਨਮਕ। ਤੇ ਆਹ ਨਿੰਬੂਆਂ ਦਾ ਅਸੀਂ ਰਸ ਕੱਢ ਕੇ ਰੱਖ ਲੈਂਦੇ ਹਾਂ। ਚਲੋ ਜੀ, ਇਹਦਾ ਪੇਸਟ ਬਣਾ ਲੈਂਦੇ ਹਾਂ ਅਸੀਂ, ਫਿਰ ਤੁਹਾਨੂੰ ਮਿਲਦੇ ਹਾਂ। ਤੇ ਲਓ ਜੀ, ਥੋੜਾ ਜਿਹਾ ਇਹ 'ਚ ਪਾਣੀ ਪਾ ਦਿੰਨੇ ਆ, ਥੋੜਾ ਜਿਹਾ ਪਾਣੀ ਪਾ ਦਿਓ, ਦੋ ਘੁੱਟਾਂ। ਇਹਦਾ ਬਿਲਕੁਲ ਬਰੀਕ ਪੇਸਟ ਬਣਾ ਲੈਂਦੇ ਆ ਆਪਾਂ। ਤੇ ਲਓ ਜੀ, ਆ ਅਸੀਂ ਬਣਾ ਲਿਆ ਪੇਸਟ। ਇਹਨੂੰ ਅਸੀਂ ਕਿਸੇ ਭਾਂਡੇ 'ਚ ਕੱਢ ਦਾਂਗੇ ਇਸ ਤਰ੍ਹਾਂ। ਚੀਨੀ ਬਿਲਕੁਲ ਹੋ ਗਈ, ਪੇਸਟ ਬਣ ਗਿਆ ਉਹਦਾ। ਜੱਗ 'ਚ ਅਸੀਂ ਪਾ ਲਿਆ ਇਹਨੂੰ। ਤੇ ਆਹ ਅਸੀਂ ਪਾਵਾਂਗੇ ਨਿੰਬੂ ਦਾ ਰਸ, ਇਹ ਵੀ ਵਿੱਚ ਹੀ ਪਾ ਦਾਂਗੇ। ਤੇ ਹੁਣ ਆਪਾਂ ਇਹਦੇ 'ਚ ਪਾਣੀ ਤੇ ਬਰਫ਼ ਪਾਵਾਂਗੇ। ਤੇ ਆਹ ਅਸੀਂ ਥੋੜੀ ਜਿਹੀ ਬਰਫ਼ ਲਈ ਆ, ਇਹਦੇ ਵਿੱਚ ਪਾ ਦਾਂਗੇ ਜੱਗ ਦੇ। ਬਰਫ਼ ਪਾ ਦਾਂਗੇ, ਆਈਸ ਕਿਊਬ, ਤੇ ਪਾਣੀ ਪਾ ਦਾਂਗੇ ਇਹਦੇ 'ਚ। ਤੁਸੀਂ ਜਿੰਨਾ ਕੁ ਬਣਾਉਣਾ ਓਨਾ ਕੁ ਬਣਾ ਲਿਓ। ਤੇ ਲਓ ਜੀ, ਪਾਣੀ ਪਾ ਦਾਂਗੇ ਇਹਦੇ 'ਚ। ਤੇ ਇਹਨੂੰ ਇੱਕ ਵਾਰੀ ਚਮਚੇ ਨਾਲ ਹਿਲਾ ਲਾਂਗੇ ਚੰਗੀ ਤਰ੍ਹਾਂ।
ਤੇ ਲਓ ਜੀ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਅਸੀਂ। ਇਸ ਤਰ੍ਹਾਂ ਦਾ ਬਣ ਗਿਆ ਸਰਬਤ ਸਾਡਾ ਪੁਦੀਨੇ ਤੇ ਨਿੰਬੂ ਦਾ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ, ਬਹੁਤ ਹੀ ਸਵਾਦ ਬਣਦਾ ਗਾ। ਹੁਣ ਅਸੀਂ ਇਹਨੂੰ ਸਰਵ ਕਰਦੇ ਹਾਂ। ਤੇ ਹੁਣ ਇਹਨੂੰ ਸਰਵ ਕਰਨ ਲੱਗੇ ਪੌਣੀ ਨਾਲ ਪੁਣ ਲਿਓ ਮਾੜਾ ਜਿਹਾ, ਕਿਉਂਕਿ ਇਹਦੇ ਵਿੱਚ ਬੀਜ ਹੁੰਦੇ ਆ, ਨਿੰਬੂ ਦੇ ਬੀਜ ਹੁੰਦੇ ਆ ਥੋੜੇ ਜਿਹੇ, ਪੁਦੀਨੇ ਦੇ ਪੱਤੇ ਵੀ ਕਈ ਵਾਰ ਰਹਿ ਜਾਂਦੇ ਆ ਛੋਟੇ ਛੋਟੇ। ਤੇ ਚਲੋ ਜੀ, ਬਰਫ਼ ਸਾਡੀ ਖੁਰ ਗਈ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਤੇ ਲਓ ਜੀ, ਪੌਣੀ ਨਾਲ ਅਸੀਂ ਪੁਣ ਲੈਂਦੇ ਹਾਂ ਇਹਨਾਂ ਨੂੰ। ਤੇ ਦੇਖੋ ਜੀ, ਪੌਣੀ 'ਚ ਇੰਨਾ ਕੁਛ ਆਇਆ। ਪੁਦੀਨੇ ਦੇ ਪੱਤੇ ਕੱਢ ਦਿਓ ਬਾਹਰ, ਪੌਣੀ ਨਾਲ ਪੁਣ ਲਿਓ, ਪੁਣ ਕੇ ਪੀਓ। ਦੇਖੋ, ਵਿੱਚ ਨਿੰਬੂ ਦੇ ਬੀਜ ਵੀ ਹੁੰਦੇ ਇਸ ਤਰ੍ਹਾਂ। ਤੁਸੀਂ ਪੁਣ ਕੇ ਪੀਓ ਇਹਨੂੰ ਸਰਬਤ ਨੂੰ। ਤੇ ਲਓ ਜੀ, ਅਸੀਂ ਗਲਾਸਾਂ 'ਚ ਕੱਢ ਲਿਆ। ਤੇ ਲਓ ਜੀ, ਸਾਡਾ ਸਰਬਤ ਹੋ ਗਿਆ ਤਿਆਰ। ਲਓ ਜੀ, ਤੁਸੀਂ ਵੀ ਕਰੋ ਇੰਜੋਏ ਠੰਡਾ ਠੰਡਾ ਪੁਦੀਨੇ ਦਾ ਸਰਬਤ, ਗਰਮੀ ਤੋਂ ਬਹੁਤ ਰਾਹਤ ਦਿੰਦਾ ਇਹ। ਤੇ ਆਹ ਸਾਡਾ ਜੱਗ ਭਰਿਆ ਪਿਆ ਹਜੇ, ਅਸੀਂ ਇਹਨੂੰ ਫਰਿੱਜ 'ਚ ਲਾ ਦਾਂਗੇ ਤੇ ਇਹਨੂੰ ਪੁਣ ਲਾਂਗੇ ਚਾਹੇ ਸਾਰੇ ਨੂੰ, ਪੁਣ ਕੇ ਪੀਓ, ਫਿਰ ਸਵਾਦ ਲੱਗੂਗਾ। ਤੇ ਲਓ ਜੀ, ਇੰਜੋਏ ਕਰੋ ਠੰਡਾ ਠੰਡਾ ਸਰਬਤ ਗ੍ਰੀਨ ਗ੍ਰੀਨ ਪੁਦੀਨੇ ਦਾ। ਓਕੇ ਜੀ, thanks for watching. ਲਓ ਜੀ, ਕਰੋ ਇੰਜੋਏ। ਓਕੇ ਜੀ, ਬਾਏ।